ਸੇਵਾ ਨਾ ਕੀ ਉਹ ਅਗਲਾ ਜੇਬ ਖਾਲੀ ਕਰਕੇ ਬਹਿ ਗਿਆ ਪੈਸੇ ਲਾ ਕੇ, ਮੈਨੂੰ ਕਹਿੰਦਾ ਤੈਨੂੰ ਦਿੱਤਾ ਸੀ, ਉਹ ਲੈ ਕੇ ਆਇਆ।
ਵਧੀਆ ਹੀ ਆ, ਪੈਸੇ ਮੇਰੇ ਕਰਦੀ ਜਾਵੇ।
ਉਹ ਦੋ ਲੱਖ ਸੁਣਿਆ ਕਰੂਗਾ।
ਦੋਨੇ ਇੱਕ ਕੰਨ ਨੂੰ ਇੱਧਰ, ਇੱਕ ਇੱਧਰ ਨੂੰ।
ਲੈ ਚਲੋ ਉੱਥੇ। ਘੀ ਲਿਆਂਦਾ ਨਹੀਂ, ਘੀ ਰੱਖਿਆ ਇੱਥੇ? ਹਾਂਜੀ, ਰੱਖਿਆ।
ਪਾਣੀ ਉਹ ਭਰਿਆ ਟੂਟੀ ਹੈ ਨਾਲ ਲੱਗੀ ਪਰਲੇ ਪਾਸੇ ਆ ਯਾਰ, ਪੀਰਾਂ ਦੇ ਪਾਸੇ ਆਦੇ ਮੱਲੇ ਇੱਧਰ ਨੂੰ ਹੀ ਐਨੂੰ ਹੈਲੋ।
ਲੱਖਦਾਤੇ ਪੀਰ ਦਾ ਇਹ ਚਾਲਾ ਜਿਹੜਾ ਆ, ਸਦੀਆਂ ਤੋਂ ਆ ਰਿਹਾ ਆ ਤੇ ਸਨ ਉੱਨੀ ਸੌ ਸੰਤਾਲੀ ਦੇ ਵਿੱਚ ਲੱਖਦਾਤੇ ਪੀਰ ਦਾ ਚਾਲਾ ਜਿਹੜਾ ਸਾ, ਇਹ ਬੰਦ ਹੋ ਗਿਆ ਸਾ, ਜਿਸ ਵੇਲੇ ਹਿੰਦੁਸਤਾਨ ਪਾਕਿਸਤਾਨ ਬਣਿਆ। ਉੱਨੀ ਸੌ ਸਤਵੰਜਾ ਦੇ ਵਿੱਚ ਰੱਤੇਵਾਲ ਦੇ ਵਿੱਚ ਲੱਖਦਾਤੇ ਪੀਰ ਨੇ ਪ੍ਰਗਟ ਹੋ ਕੇ ਇਹ ਨਿਸ਼ਾਨ ਫੇਰ ਬਣਾਏ। ਇਹ ਜਦ ਤੋਂ ਨਿਸ਼ਾਨ ਚਾਲਾ ਫੇਰ ਪਾਕਿਸਤਾਨ ਰਾਜਾ ਤਾਲ ਜਾ ਰਿਹਾ ਹੈ। ਅਸੀਂ ਹਰ ਸਾਲ ਦੀ ਤਰ੍ਹਾਂ ਲੱਖਦਾਤੇ ਪੀਰ ਦੇ ਚਾਲੇ ਨੂੰ ਜਾ ਰਹੇ ਹਾਂ। ਤੇ ਅਸਲ ਨਾਮ ਪੀਰ ਦਾ ਹੈ ਅਹਿਮਦ ਖਾਂ।
ਤੇ ਇਹਨਾਂ ਦੇ ਅੱਬਾ ਜਾਨ ਸੇ ਜ਼ੈਨ ਲਾਬਦੀਨ ਔਰ ਮਾਤਾ ਇਹਨਾਂ ਦੇ ਸੀਗੇ ਮਾਤਾ ਐਸਾ ਜੀ। ਮਾਤਾ ਐਸਾ ਦੀ ਕੁੱਖ ਤੋਂ ਜਾਏ ਆ। ਤੇ ਇੱਕ ਇਹਨਾਂ ਦਾ ਭਰਾ ਸਾ ਜਿਹਦਾ ਨਾਂ ਅਹਿਮਦ ਗਣੀ ਕਹਿੰਦੇ ਆ। ਇੱਕ ਇਹਨਾਂ ਦਾ ਲੜਕਾ ਸਾ ਜਿਹਨਾਂ ਨੂੰ ਮੀਆਂ ਰਾਣਾ ਕਹਿੰਦੇ ਆ। ਇੱਦਾਂ ਹੀ ਪੰਜਵਾਂ ਨਿਗਾਹਾ ਜਿਹੜਾ, ਪੰਜ ਨਿਗਾਹੇ ਆ, ਸਭ ਤੋਂ ਵੱਡਾ ਨਿਗਾਹਾ ਜਿਹੜਾ ਆ ਮੁਲਤਾਨ ਤੋਂ ਡੇਢ ਸੌ ਕਿਲੋਮੀਟਰ ਜ਼ਿਲ੍ਹਾ ਗਾਜੀ ਖਾਂ ਜਜਕੋਟ ਦੇ ਵਿੱਚ ਮੇਰੇ ਪੀਰ ਦਾ ਸਭ ਤੋਂ ਵੱਡਾ ਰੌਜ਼ਾ ਹੈ, ਦਰਬਾਰ ਹੈ। ਤੇ ਉਹਦੇ ਬਾਅਦ ਦੂਜਾ ਨਿਗਾਹਾ ਹੈ ਜੰਮੂ ਦੇ ਵਿੱਚ ਨਵਾਂ ਸ਼ਹਿਰ। ਤੀਜਾ ਨਿਗਾਹਾ ਹੈ ਦਸੂਹੇ ਵਾਲੇ ਰਾਜੇ ਬਰਾੜ ਦੀ ਰਿਆਸਤ ਡਾਂਡ ਬੀਆਵਾਨ, ਜਿੱਥੇ ਪਾਂਡਵਾਂ ਨੇ ਤੇਰਾਂ ਸਾਲ ਬਨਵਾਸ ਕੱਟਿਆ। ਤੀਜਾ ਨਿਗਾਹਾ ਉਹ ਹੈ। ਚੌਥਾ ਨਿਗਾਹਾ ਔੜ ਦੇ ਕੋਲ ਜੀਤ ਸਿੰਘ ਗੜ੍ਹੀ ਦਾ। ਪੰਜਵਾਂ ਨਿਗਾਹਾ ਦਾਨੀ ਜੱਟੀ ਦਾ ਪਿੰਡ ਜਿਹੜਾ ਲੰਗਿਆਣਾ, ਜਿੱਥੇ ਦਾਨੀ ਜੱਟੀ ਲੰਬੜਦਾਰ ਬੁੱਧ ਸਿੰਘ ਦੀ ਲੜਕੀ ਸੀ ਔਰ ਸੁਲਤਾਨੀਆਂ ਦੀ ਧੀ ਸੀ ਤੇ ਉਹਨਾਂ ਦਾ ਵਿਆਹ ਜਿਹੜਾ ਆ ਸਿੱਖਾਂ ਦੇ ਘਰ ਹੋਇਆ। ਤਾਂ ਦਾਨੀ ਜੱਟੀ ਦੀ ਕੁੱਖ ਨੂੰ ਭਾਗ ਨਹੀਂ ਲੱਗਿਆ। ਇੱਕ ਦਿਨ ਸ਼ੇਖ ਭਰਾਈ ਪਿੰਡ ਦੇ ਵਿੱਚ ਆਇਆ ਤਾਂ ਦਾਨੀ ਜੱਟੀ ਇੰਨਾ ਪਤਾ ਸੀਗਾ ਵੀ ਮੇਰਾ ਬਾਪ ਜਾਣਾ ਆ ਲੱਖਾਂ ਦੇ ਦਾਤੇ ਦੇ ਲਾਲਾਂ ਵਾਲੇ ਪੀਰ ਤੇ ਜਾਂਦਾ ਆ।
ਨਾਲ ਸੰਗ ਦੇ ਰਲ ਕੇ ਦਾਨੀ ਲੱਖ ਲੱਖ ਖੁਸ਼ੀ ਮਨਾਵੇ।
ਹੱਥ ਜੋੜ ਕੇ ਪਤੀ ਆਪਣੇ ਨੂੰ ਇੱਕੋ ਹੀ ਗੱਲ ਸਮਝਾਵੇ।
ਹੱਥ ਜੋੜ ਕੇ ਪਤੀ ਆਪਣੇ ਨੂੰ ਇੱਕੋ ਹੀ ਗੱਲ ਸਮਝਾਵੇ।
ਦਾਲ ਰੋਟੀ ਤੋਂ ਬਿਨਾਂ ਪਤੀ ਹੋਰ ਨਾ ਕੁਝ ਵੀ ਖਾਵੇ।
ਦਾਲ ਰੋਟੀ ਤੋਂ ਬਿਨਾਂ ਪਤੀ ਦੀ ਹੋਰ ਨਾ ਕੁਝ ਵੀ ਖਾਵੇ।
ਬੇਟੀ ਤੇ ਵੀਰ ਨਾਰਾਜ਼ ਹੋ ਗਈ ਇਸ ਜਗ ਤੋਂ ਪਤੀ ਪੀਰ ਦੇ ਚਾਲੇ ਨੂੰ।
ਤੁਰ ਪਈ ਦਾਨੀ ਜੱਟੀ ਪੀਰ ਦੇ ਚਾਲੇ ਨੂੰ। ਤੁਰ ਪਈ ਦਾਨੀ ਜੱਟੀ ਪੀਰ ਦੇ ਚਾਲੇ ਨੂੰ।
ਇਕੱਠੀਆਂ ਹੋ ਕੇ ਕਰਨ ਸਲਾਹ ਕੀਆ ਤੁਸੀਂ ਚਲਾਉਣਾ।
ਇਕੱਠੀਆਂ ਹੋ ਕੇ ਕਰਨ ਸਲਾਹਾਂ ਕੀਆ ਤੁਸੀਂ ਚੜਾਉਣਾ।
ਇੱਕ ਤਾਂ ਕਹਿੰਦੀ ਸੂਤ ਕੱਤ ਕਲੀ ਤਖਤ ਚੜਾਵਾਂ।
ਇੱਕ ਤਾਂ ਕਹਿੰਦੀ ਸੂਤ ਕੱਤਿਆ ਕਲੀ ਤਖਤ ਚੜਾਵਾਂ।
ਤੀਜੀ ਕਹਿੰਦੀ ਸਵਾ ਰੁਪਈਆ ਵਿੱਚ ਖਜ਼ਾਨੇ ਪਾਵਾਂ।
ਤੀਜੀ ਕਹਿੰਦੀ ਸਵਾ ਰੁਪਈਆ ਵਿੱਚ ਖਜ਼ਾਨੇ ਪਾਵਾਂ।
ਦਾਨੀ ਕਹਿੰਦੀ ਬਾਰਾਂ ਸੂਖੀਆਂ ਬਾਰਾਂ ਜੋਸ਼ੇ ਚੜਾਵਾਂ।
ਦਾਨੀ ਕਹਿੰਦੀ ਬਾਰਾਂ ਸੁੱਖੀਆਂ ਬਾਰਾਂ ਜੋਸ਼ੇ ਚੜਾਵਾਂ।
ਮਨ ਵਿੱਚ ਤੇਜੀ ਹੇਰਾ ਵੇ ਪੀਰ ਫੇਰੀਆਂ ਪਾਉਂਦੇ।
ਮਨ ਵਿੱਚ ਵੇਖੀ ਹੇਰਾ ਫੇਰੀ, ਪੀਰ ਫੇਰੀਆਂ ਪਾਉਂਦੇ।
ਮਨ ਬਣ ਯਾਰਾ ਸੰਗ ਵਿੱਚ ਆ ਕੇ ਉੱਚੀ ਹੋਕਾ ਲਾਉਂਦੇ।
ਬਣ ਬਣ ਯਾਰਾ ਸੰਗ ਵਿੱਚ ਆ ਕੇ ਉੱਚੀ ਹੋਕਾ ਲਾਉਂਦੇ।
ਜਦ ਮਨ ਦੇ ਵਿੱਚ ਹੇਰਾ ਫੇਰੀ ਜਾਈ ਦਾਨੀ ਜੱਟੀ ਦੇ, ਪੀਰ ਮੇਰਾ ਕਹਿੰਦਾ, ਦਾਨੀਏ, ਮੈਨੂੰ ਸੁਲਤਾਨ ਕਹਿੰਦੇ ਆ, ਮੈਂ ਸੁੱਖਣਾ ਨਹੀਂ ਆਪਣੀ ਜਾਨ ਦਿੰਦਾ।
ਅੱਛਾ, ਠੀਕ ਹੈ।
ਤੂੰ ਕੀ ਸਮਝਿਆ ਵੀ ਮੈਂ
ਠੀਕ ਹੈ।
ਕਾਹੇ ਵਿੱਚ ਰੋਜ਼ ਵਾਲੇ ਦਾ ਰੋਏ ਉੱਤੇ ਲਾਉਣ ਡਾਰੀਆਂ। ਰਾਏ ਉੱਤੇ ਲਾਉਣ ਡਾਰੀਆਂ। ਭਾਈ ਆਜੋ ਜੀ ਨੇ ਪਾਰ ਲੰਘਣਾ, ਜੀ ਆਜੋ ਜੀ ਨੇ ਪਾਰ ਲੰਘਣਾ। ਐ ਪਾਪੀ ਬੰਦੇ ਰਹਿ ਜਾਣਗੇ, ਐ ਪਾਪੀ ਬੰਦੇ ਰਹਿ ਜਾਣਗੇ। ਓ ਪੀਰਾ ਤੇਰੇ ਰੋਜ਼ੇ ਦੇ ਵਿੱਚ, ਵੇ ਸਾਈਆਂ ਤੇਰੇ ਰੋਜ਼ੇ ਦੇ ਵਿੱਚ। ਇੱਕੋ ਇੱਕ ਪੁੱਤ ਗਿਆ ਦੇ ਵਿਆਹਣ ਨੂੰ, ਇੱਕੋ ਇੱਕ ਪੁੱਤ ਗਿਆ ਦੇ ਵਿਆਹਣ ਨੂੰ, ਜਾਣੇ ਜਨ ਡੋਲਾ ਡੁੱਬਿਆ ਵਿਚਕਾਰ ਨੂੰ।
ਹਰ ਗਜਨਾਂ ਦੇ ਪੁੱਤਰ ਉਹਨਾਂ ਦੀ ਆਪ ਆਈ ਆ।
ਮੈਂ ਸਤਨਾਮ ਸਿੰਘ ਮੁਠੱਡਾ ਖੁਰਦ ਤੋਂ ਬੋਲ ਰਿਹਾ ਕਿ ਜਿਹੜੀ ਪੀਰਾਂ ਦੀ ਚੌਂਕੀ ਆ, ਹਰ ਸਾਲ ਇੱਥੇ ਮੇਰੇ ਦਰਬਾਰ 'ਤੇ ਘਰ ਆ ਕੇ ਚੌਂਕੀ ਅਖਾੜਾ ਲਾਉਂਦੇ ਆ। ਲੱਖ ਦਾਤੇ ਪੀਰ ਦੇ ਨਾਂ ਦੀ ਸਦਾ ਹੀ ਹੈ। ਜੈ।
ਉਹ ਇਹ ਜਿਹੜੀ ਚੌਂਕੀ ਤੁਹਾਡੇ ਲੱਗਦੀ ਆ, ਇਹ ਕਿਹੜੇ ਪੀਰਾਂ ਦੀ ਆ?
ਇਹ ਲੱਖ ਦਾਤਾ ਪੀਰ ਦੇ ਨਾਂ ਦੀ ਹੈ ਜੀ, ਸਖੀ ਸੁਲਤਾਨ ਪੀਰ ਨਿਗਾਹੇ ਵਾਲਾ ਪੀਰ।